ਸਟਰਗਲ ਦੇ ਵਿੱਚ ਆ, ਜਿਹੜਾ ਕਿ ਸਟਰਗਲ ਦੇ ਵਿੱਚ ਉੱਠਿਆ, ਇੱਕ ਗਰੀਬ ਪਰਿਵਾਰ ਤੋਂ ਉੱਠਿਆ। ਇੱਕ ਜੇ ਗੱਲ ਕਰੀਏ, ਇੱਕ ਦੌਰ ਇਸ ਟਾਈਮ ਸਿੰਗਿੰਗ ਦਾ ਜ਼ਿਆਦਾ ਚੱਲ ਰਿਹਾ, ਪਰ ਬਹੁਤ ਸਾਰੇ ਐਸੇ ਲੋਕ ਨੇ ਜੋ ਆਟੋ ਟਿਊਨ ਤੇ ਗਾ ਰਹੇ ਨੇ। ਪਰ ਇਸ ਸਮੇਂ ਦੀ ਗੱਲ ਕਰੀਏ ਤੇ ਕੁਝ ਚੰਦ ਜਿਹੜੇ ਗਵੱਈਏ ਨੇ, ਕੁਝ ਪੁਰਾਣੇ ਗਵੱਈਏ ਨੇ ਜਿਹੜੇ ਕਿ ਲਾਈਵ ਗਾਣਾ ਪਸੰਦ ਕਰਦੇ ਨੇ। ਸੋ ਸਾਡੇ ਨਾਲ ਇੱਕ ਸ਼ਖਸੀਅਤ ਮੌਜੂਦ ਆ ਜਿਹਨੂੰ ਕਿ ਹਮੇਸ਼ਾ ਹੀ ਤੁਸੀਂ ਲਾਈਵ ਗਾਉਂਦੇ ਹੋਏ ਅਕਸਰ ਵੇਖਿਆ ਹੋਵੇਗਾ। ਇੰਸਟਾਗ੍ਰਾਮ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਅਕਸਰ ਉਸ ਚਿਹਰੇ ਨੂੰ ਲਾਈਵ ਗਾਉਂਦੇ ਹੋਏ ਦੇਖਿਆ ਹੋਵੇਗਾ। ਮੇਰੀ ਮੁਰਾਦ ਵਿੱਕੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਹੋਰ ਠੀਕ ਠਾਕ ਜੀ ਸਾਰੇ?
ਸੋ ਵਿੱਕੀ ਸਾਹਿਬ, ਜੇ ਗੱਲ ਕਰੀਏ ਆਪਾਂ ਗਾਇਕੀ ਦੀ, ਸੋ ਕਦੋਂ ਤੋਂ ਸ਼ੌਂਕ ਸੀ ਗਾਇਕੀ ਦਾ?
ਹਾਂਜੀ, ਇਹ ਭਾਈ ਗਾਇਕੀ ਦਾ ਸ਼ੌਂਕ ਤਾਂ ਮੈਨੂੰ ਬਚਪਨ ਤੋਂ ਸੀਗਾ ਜੀ, ਤੇ ਜਦੋਂ ਮੈਂ ਪੰਜ ਛੇ ਸਾਲ ਦਾ ਸੀ ਉਦੋਂ ਤੋਂ ਹੀ ਮਤਲਬ ਮੈਨੂੰ ਗਾਉਣ ਦਾ ਸ਼ੌਂਕ ਹੈ ਜੀ। ਹਾਂਜੀ।
ਸੋ ਕਿੰਨੀ ਦੇਰ 'ਚ ਜਿਹੜੀ ਗਾਇਕੀ ਦਾ ਜਿਹੜਾ ਸਫ਼ਰ ਸ਼ੁਰੂ ਕਰ ਦਿੱਤਾ ਸੀ?
ਤੇ ਭਾਜੀ ਮੈਂ ਸੋਲਾਂ ਸਾਲ ਦੀ ਏਜ ਤੋਂ ਘਰੋਂ ਬਾਹਰ ਨਿਕਲ ਗਿਆ ਸੀ ਜਲੰਧਰ ਵਾਲੀ ਸਾਈਡ ਤੇ ਮਤਲਬ ਜਿੱਦਾਂ ਤੁਹਾਨੂੰ ਦੱਸਿਆ ਸ਼ੌਂਕ ਸ਼ੁਰੂ ਤੋਂ ਹੀ ਸੀਗਾ, ਪਰ ਜਿਹੜਾ ਸਟਰਗਲ ਪਹਿਲਾਂ ਹੀ ਬੜਾ ਕੀਤਾ ਤੇ ਉਹ ਤੋਂ ਤੇ ਸੋਲਾਂ ਸਾਲ ਤੋਂ ਬਾਅਦ ਜਿੱਦਾਂ ਕਿ ਮੈਂ ਸਿੰਗਰਾਂ ਦੇ ਨਾਲ ਫਿਰ ਮਤਲਬ ਬਾਹਰ ਨਿਕਲਿਆ ਪਿੰਡ ਤੋਂ, ਮਤਲਬ ਜਲੰਧਰ ਵਾਲੀ ਸਾਈਡ ਆਇਆ ਤੇ ਸੋਲਾਂ ਸਾਲ ਦੀ ਏਜ 'ਚ ਮਤਲਬ ਮੈਂ ਨਿਕਲ ਗਿਆ ਸੀ ਘਰੋਂ, ਹੁਣ ਤੱਕ ਬਸ ਬਾਹਰ ਹੀ ਹਾਂ ਜੀ।
ਜੀ। ਜੀ। ਸੋ ਘਰ ਜਿਹੜਾ ਸੀ ਉਹ ਅੰਮ੍ਰਿਤਸਰ ਦੇ ਵਿੱਚ ਸੀਗਾ ਕਿ ਕਿਤੇ ਬਾਹਰ ਸੀ ਜਿਹੜਾ?
ਘਰ ਮੇਰਾ ਜੀ ਲੁਧਿਆਣਾ ਜ਼ਿਲ੍ਹਾ ਜੀ ਤੇ ਤੇ ਮਾਛੀਵਾੜਾ ਸ਼ਹਿਰ ਦੇ ਕੋਲ ਪਿੰਡ ਹੇਡੋਪੇਟ ਆ ਜੀ।
ਹਿੱਡੋ ਬੇਟ।
ਹਾਂਜੀ।
ਤੇ ਜਿਹੜਾ ਜੰਮਪਲ ਉੱਥੋਂ ਦਾ ਹੀ ਹੈ?
ਹਾਂਜੀ ਹਾਂਜੀ ਬਿਲਕੁਲ ਭਾਜੀ।
ਤੇ ਅੰਮ੍ਰਿਤਸਰ ਆਏ ਨੂੰ ਕਿੰਨੀ ਦੇਰ ਹੋ ਗਈ ਹੈ?
ਅੰਮ੍ਰਿਤਸਰ ਆਏ ਨੂੰ ਭਾਜੀ ਮੈਨੂੰ ਹੋ ਗਏ ਛੇ ਸੱਤ ਕੁ ਮਹੀਨੇ ਹੋ ਗਏ ਜੀ।
ਯਾਨੀ ਕਿ ਛੇ ਸੱਤ ਮਹੀਨੇ ਦੇ ਵਿੱਚ ਜਿਹੜੀ ਤੁਹਾਡੀਆਂ ਜਿਹੜੀਆਂ ਵੀਡੀਓ ਸੀਗੀਆਂ, ਜਿਹੜੀਆਂ ਇੰਸਟਾਗ੍ਰਾਮ ਤੇ ਜਿਹੜੀਆਂ ਵਾਇਰਲ ਹੋਈਆਂ, ਉਹ ਅੰਮ੍ਰਿਤਸਰ ਤੋਂ ਵਾਇਰਲ ਹੋਈਆਂ ਹਨਾ?
ਹਾਂਜੀ। ਹਾਂਜੀ ਬਿਲਕੁਲ ਭਾਜੀ, ਅੰਮ੍ਰਿਤਸਰ ਤੋਂ ਜਿਹੜਾ ਕਿ ਮੈਨੂੰ ਪਿਆਰ, ਮਤਲਬ ਅੰਮ੍ਰਿਤਸਰ ਤੋਂ ਮੈਨੂੰ ਜ਼ਿਆਦਾ ਪਿਆਰ ਭਾਜੀ ਮਿਲਿਆ। ਆਪਾਂ ਅੰਮ੍ਰਿਤਸਰ ਮੇਰੇ ਲਈ ਰੱਬ ਆ, ਆਪਾਂ ਨਹੀਂ ਭੁੱਲ ਸਕਦੇ ਕਦੇ।
ਔਰ ਜੇ ਗੱਲ ਕਰੀਏ ਅੰਮ੍ਰਿਤਸਰ ਦੇ ਪਿਆਰ ਦੀ, ਅੰਮ੍ਰਿਤਸਰ ਦੇ ਲੋਕਾਂ ਦੇ ਪਿਆਰ ਦੀ, ਅੰਮ੍ਰਿਤਸਰ ਦੇ ਲੋਕਾਂ ਦਾ ਪਿਆਰ ਤੇ ਮਿਲਿਆ ਹੀ ਮਿਲਿਆ, ਪੰਜਾਬ ਦੇ ਵਿੱਚ ਜਾਂ ਬਾਹਰੋਂ ਵੀ ਕਿਤੋਂ ਪਿਆਰ ਮਿਲਿਆ ਹੋਰ?
ਹਾਂਜੀ। ਹਾਂਜੀ, ਬਾਹਰੋਂ ਪਿਆਰ ਮਿਲਦਾ ਭਾਜੀ, ਜੇ ਕਿਤੇ ਜਾਈਦਾ ਆ ਕੋਈ ਨਾ ਕੋਈ ਸਾਡਾ ਭੈਣ ਭਰਾ ਟੱਕਰ ਜਾਂਦਾ ਵੀ ਜਿਹਨੇ ਇੰਟਰਨੈਟ 'ਤੇ ਦੇਖਿਆ ਹੁੰਦਾ, ਬੜਾ ਮਤਲਬ ਵਧੀਆ ਪਿਆਰ ਕਰਦੇ, ਮਿਲਦੇ ਆ ਵ- ਵਧੀਆ ਮਤਲਬ।
ਜੇ ਅੱਜ ਦੀ ਦੌਰ ਦੀ ਗੱਲ ਕਰੀਏ ਤੇ ਅੱਜ ਦੇ ਦੌਰ ਦੇ ਵਿੱਚ ਜਿਹੜੀ ਆ ਸੋਸ਼ਲ ਮੀਡੀਆ ਜਿਹੜਾ ਬਹੁਤ ਜ਼ਿਆਦਾ ਬਦਨਾਮ ਹੀ ਆ। ਸੋਸ਼ਲ ਮੀਡੀਆ ਬਹੁਤ ਸਾਰੇ ਨੇ, ਉਹਨਾਂ ਨੇ ਰੁਜ਼ਗਾਰ ਵੀ ਚਲਾਇਆ ਸੋਸ਼ਲ ਮੀਡੀਆ ਤੋਂ, ਬਹੁਤ ਸਾਰੇ ਲੋਕ ਪੈਸਾ ਵੀ ਕਮਾ ਰਹੇ ਆ। ਪਰ ਸੋਸ਼ਲ ਮੀਡੀਆ ਜਿਹੜੀ ਆ ਤੁਹਾਡੇ ਮਾਇਨੇ ਚ ਕੀ ਆ? ਇੱਕ ਚੰਗੀ ਚੀਜ਼ ਆ, ਇੱਕ ਮਾੜੀ ਚੀਜ਼ ਆ?
ਦੇਖੋ ਭਾਈ, ਚੰਗੀ ਚੀਜ਼ ਵੀ ਹੈਗੀ ਆ। ਚੰਗੀ ਚੀਜ਼ ਇੱਦਾਂ ਆ ਕਿ ਜਿਹੜਾ ਸਾਡੇ ਵਰਗਾ ਕੋਈ ਸਟਰਗਲ ਕਰਦਾ ਸਿੰਗਰ ਹੈ ਨਾ, ਉਹਦੇ ਲਈ ਤਾਂ ਬਹੁਤ ਵੱਡੀ ਗੱਲ ਹੈ ਇੱਕ ਇੰਟਰਨੈਟ, ਹੈ ਨਾ ਜੀ। ਮਾੜੀ ਚੀਜ਼ ਇੱਦਾਂ ਆ ਕਿ ਜਿਹੜੇ ਘਰੇ ਬੈਠੇ ਐਡੀਟਿੰਗਾਂ ਕਰ ਕਰਕੇ ਕਿਸੇ ਸਿੰਗਰ ਦੀ ਮਾੜੀ ਜਿਹੀ ਗੱਲ ਇੱਧਰ ਜੋੜ ਕੇ ਉੱਧਰ ਜੋੜ ਕੇ ਉਹ ਲਾ ਲਾ ਕੇ ਜਿਹੜੀ ਲੜਾਈ ਪਾ ਦਿੰਦੇ ਆ, ਉਹ ਮਾੜੀ ਚੀਜ਼ ਹੈ ਜੀ।
ਬਹੁਤ ਸਾਰੇ ਜਿਹੜੀਆਂ ਅਸ਼ਲੀਲ ਵੀਡੀਓ, ਜਿਹੜੀ ਅਸ਼ਲੀਲ ਵੀਡੀਓ ਆ, ਉਹ ਵੀ ਇੱਕ ਸੋਸ਼ਲ ਮੀਡੀਆ ਦੀ ਦੇਣ ਆ।
ਹਾਂਜੀ ਬਿਲਕੁਲ ਭਾਜੀ।
ਸੋ ਕਿਤੇ ਨਾ ਕਿਤੇ ਨੁਕਸਾਨ ਵੀ ਬਹੁਤ ਜ਼ਿਆਦਾ ਹੈ।
ਸੋਸ਼ਲ ਮੀਡੀਆ ਦਾ ਭਾਜੀ ਇਸ ਕਰਕੇ ਬਣਿਆ ਕਿ ਸਾਰਿਆਂ ਨੂੰ ਘਰੇ ਬੈਠਿਆਂ ਨੂੰ ਖਬਰ ਪਹੁੰਚੇ, ਜਾਂ ਕੋਈ ਜਿਹੜਾ ਮਤਲਬ ਸਟਰਗਲਰ ਸਿੰਗਰ ਆ ਜਾਂ ਕੋਈ ਵੀ ਮਤਲਬ ਕੰਮ ਆ ਉਹਦਾ ਅੱਗੇ ਵਧੇ, ਹਨਾ ਜੀ। ਪਰ ਅੱਜ ਦੇ ਸਮੇਂ ਦੇ ਵਿੱਚ ਇਹਦਾ ਗਲਤ ਯੂਜ਼ ਹੋ ਰਿਹਾ, ਲਿਚਰਦਾਪਨ ਜ਼ਿਆਦਾ ਚੱਲਦਾ ਪਿਆ। ਇੰਸਟਾ ਦੇ ਬੱਚੇ ਦੇਖ ਲਓ ਭੋਰਾ ਭੋਰਾ, ਉਹ ਟਾਈਮ ਜਿਸ ਟਾਈਮ 'ਚ ਅਸੀਂ ਬਾਂਟੇ ਖੇਡਦੇ ਹੁੰਦੇ ਸੀ, ਗੁੱਲੀ ਡੰਡੇ ਖੇਡਦੇ ਸੀ ਜਾਂ ਟਾਇਰ ਚਲਾਉਂਦੇ ਸੀ, ਉਸ ਸਮੇਂ ਅਸੀਂ ਦੇਖੇ ਹੋਏ ਆ। ਮੈਂ ਮੇਰਾ ਦੋ ਹਜ਼ਾਰ ਦਾ ਜਨਮ ਆ, ਹਨਾ ਜੀ। ਤੇ ਉਹ ਅੱਜ ਦੇ ਸਮੇਂ ਕਿਸੇ ਨੂੰ ਪੁੱਛ ਕੇ ਦੇਖ ਲਓ, ਕਿਸੇ ਨੂੰ ਪਤਾ? ਕਿਸੇ ਨੂੰ ਨਹੀਂ ਪਤਾ। ਬਸ ਜਾਂ ਪਬਜੀ ਦਾ ਪਤਾ, ਜਾਂ ਇੰਸਟਾਗ੍ਰਾਮ ਦਾ ਪਤਾ, ਫੇਸਬੁੱਕ ਦਾ ਪਤਾ, ਜਾਂ ਬਸ YouTube ਦਾ, ਸਾਰੇ ਇੱਦਾਂ ਦੀਆਂ ਚੀਜ਼ਾਂ ਦਾ, ਮਤਲਬ ਇੰਟਰਨੈਟ ਦਾ ਪਤਾ, ਐਪ ਕਿਹੜਾ ਕਿੱਦਾਂ ਦਾ, ਗੇਮ ਦਾ ਕਿਹੜਾ ਕਿੱਦਾਂ ਦਾ। ਅੱਜ ਦੀ ਜਿਹੜੀ ਪੀੜ੍ਹੀ ਆ ਉਹਨਾਂ ਨੂੰ ਇਸ ਚੀਜ਼ ਦਾ ਇਹੀ ਪਤਾ। ਖੇਡਾਂ ਖਿਡਾਰਾਂ ਦਾ ਕੰਮ ਖਤਮ ਹੋ ਗਿਆ ਜੀ ਮੇਰੇ ਹਿਸਾਬ ਨਾਲ।
ਅੱਛਾ ਵਿੱਕੀ ਸਾਹਿਬ, ਆਪਾਂ ਫੇਰ ਉਸ ਪੁਆਇੰਟ ਤੇ ਆਉਂਦੇ ਆ ਕਿ ਜਦੋਂ ਕਿ ਵਿੱਕੀ ਸਾਹਿਬ ਜਿਹੜੇ ਆ ਇੱਕ ਗਾਇਕੀ ਦੇ ਦੌਰ ਵੱਲ ਤੁਰਦੇ ਆ, ਇਹ ਸਫ਼ਰ ਜਿਹੜਾ ਵਾ ਜਦੋਂ ਕਦੋਂ ਠਾਣ ਲਿਆ ਕਿ ਮੈਂ ਸਿੰਗਰ ਹੀ ਬਣਨਾ ਆ?
ਇਹ ਭਾਜੀ ਇਹ ਮੈਂ ਮਤਲਬ ਠਾਣਿਆ ਜਦੋਂ ਮੈਂ ਦਸ ਸਾਲ ਦੀ ਉਮਰ ਤੋਂ ਗਿਆਰਾਂ ਬਾਰਾਂ ਕੁ ਸਾਲ ਦਾ ਹੋਇਆ, ਬਾਰਾਂ ਕੁ ਸਾਲ ਦਾ, ਉਦੋਂ ਮੈਂ ਸੋਚਿਆ ਵੀ ਯਾਰ ਹੁਣ ਬਣਨਾ ਤਾਂ ਸਿੰਗਰ ਬਣਨਾ, ਕਿਉਂਕਿ ਪੜ੍ਹਾਈ 'ਚ ਦਿਮਾਗ ਨਹੀਂ ਚੱਲਦਾ ਸੀ ਭਾਜੀ। ਤੇ ਗਾਣ ਵੱਲ ਸੀਗਾ, ਸਾਰੇ ਗਾਣ ਵੱਲ ਹੀ ਮੈਨੂੰ ਮਤਲਬ ਗਾਇਕੀ ਤੋਂ ਹੀ ਮੇਰੇ ਟੀਚਰ ਵੀ ਸਾਰੇ, ਤੇ ਸਰਬਨ ਸਰ ਸਾਡੇ, ਮਲਕੀਤ ਸਰ, ਪੂਜਾ ਮੈਡਮ, ਤਿੰਨ ਮੈਨੂੰ ਟੀਚਰ ਯਾਦ ਆ। ਇਹ ਮੈਨੂੰ ਗਾਇਕੀ ਦੇ ਵਿੱਚ ਬੜਾ ਪਿਆਰ ਕਰਦੇ ਸੀ, ਕੁੱਟਦੇ ਨਹੀਂ ਹੁੰਦੇ ਸੀ ਮੈਨੂੰ। ਪੜ੍ਹਾਈ ਵੱਲੋਂ ਨਲਾਇਕ ਸੀ, ਗਾਉਣ ਵੱਲੋਂ ਕਹਿੰਦੇ ਤੂੰ ਬੈਸਟ ਹੈ, ਤੇ ਗਾਉਣ ਵੱਲੋਂ ਹੀ ਜਾ ਸਕਦਾ ਗਾਇਕੀ 'ਚ।
ਅੱਛਾ ਵਿੱਕੀ ਸਾਹਿਬ, ਜੇ ਗੱਲ ਕਰੀਏ ਤੇ ਪੜ੍ਹਾਈ ਜਿਹੜੀ ਆਪਾਂ ਕਿੰਨਵੀਂ ਤੱਕ ਕੀਤੀ?
ਪੜ੍ਹਿਆ ਭਾਈ ਮੈਂ ਸੱਤ ਕੀ ਗਿਣਵੀਆਂ ਪੂਰੀਆਂ ਸੱਤ ਪੜ੍ਹਿਆ ਜੀ ਸੱਤ।
ਸੱਤ ਸੱਤ ਪੜ੍ਹੇ। ਅੱਛਾ ਇੱਕ ਗੱਲ ਹੋਰ ਵਿੱਕੀ ਭਾਜੀ, ਕਿ ਜਿਹੜੀ ਇਹ ਤੁਹਾਡੇ ਨਾਮ ਦੇ ਨਾਲ ਇੱਕ ਵਿੱਕੀ ਸਾਹਿਬ ਦਾ ਲਫ਼ਜ਼ ਜਿਹੜਾ ਆਉਂਦਾ, ਵਿੱਕੀ ਸਾਹਿਬ ਦੇ ਨਾਮ ਤੋਂ ਲੋਕ ਤੁਹਾਨੂੰ ਜਾਣਦੇ ਆ, ਸੋ ਵਿੱਕੀ ਤੇ ਠੀਕ ਆ, ਸਾਹਿਬ ਕਿਵੇਂ ਲੱਗਿਆ ਨਾਮ?
ਹਾਂਜੀ। ਸਾਹਿਬ ਭਾਜੀ, ਹਾਂਜੀ,
ਜਿਵੇਂ ਕਹਿੰਦੇ ਖਾਨ ਸਾਹਿਬ ਹੋ ਗਿਆ, ਨੁਸਰਤ ਫਤਿਹ ਅਲੀ ਖਾਨ ਸਾਹਿਬ ਹੋ ਗਏ, ਸੋ ਉਹਨਾਂ ਦੇ ਘਰਾਣੇ ਦੇ ਨਾਲ ਜਾਂ ਲਿੰਕ ਜੁੜਦਾ ਜਾਂ ਕਿਸ ਤਰ੍ਹਾਂ ਆ?
ਇਹ ਘਰਾਣੇ ਕਪੂਰਥਲੇ ਤੋਂ ਜੁੜਿਆ ਜੀ ਮੇਰਾ ਲਿੰਕ। ਅੰਮ੍ਰਿਤ ਸਾਹਿਬ ਉਸਤਾਦ ਜੀ ਹੈ, ਤੇ ਉਹਨਾਂ ਨੇ ਮੈਨੂੰ ਵਿੱਕੀ ਸਾਹਿਬ ਬਣਾਇਆ। ਤੇ ਪਹਿਲਾਂ ਮੈਨੂੰ ਪਤਾ ਨਹੀਂ ਸੀ ਮੈਂ ਵਾਕਈ ਵਿੱਕੀ ਸਾਹਿਬ ਬਣਨਾ ਕੀ ਬਣਨਾ। ਮੇਰਾ ਡੈ- ਮੇਰੇ ਡੈਡੀ ਜੀ ਇਹ ਪੁਲਿਸ ਵਾਲੇ ਸੀਗੇ ਜਿੱਦਾਂ ਕਿ, ਤੇ ਪੁਲਿਸ ਇੰਸਪੈਕਟਰ ਮੰਨ ਲਓ, ਹਵਲਦਾਰ ਲਾ ਲਓ, ਕੁਛ ਵੀ, ਮੈਨੂੰ ਹੁਣ ਇੰਨਾ ਨਹੀਂ ਪਤਾ, ਛੋਟੇ ਹੁੰਦੇ ਦੀ ਗੱਲਾਂ। ਡੈਡੀ ਮੇਰੇ ਪੁਲਿਸ ਵਾਲੇ ਸੀ, ਇੰਨਾ ਮੈਨੂੰ ਜ਼ਰੂਰ ਪਤਾ ਹੈ ਜੀ। ਤੇ ਉਹ ਮੇਰੇ ਮੇਰੇ ਘਰ ਦੇ ਵੀ ਕਹਿੰਦੇ ਨੇ ਇੰਸਪੈਕਟਰ ਸਾਹਿਬ ਮੈਨੂੰ ਕਹੀ ਜਾਂਦੇ ਹੁੰਦੇ ਘਰੇ ਬਚਪਨ ਤੋਂ, ਅੱਧੇ ਛੇੜੀ ਜਾਣਾ ਮੇਰੇ ਨਾਨਕਿਆਂ ਨੇ, ਸਾਹਿਬ ਇੰਸਪੈਕਟਰ ਸਾਹਿਬ ਆ ਗਿਆ ਸਾਡਾ। ਮੇਰੀ ਸੋਚ ਵੀ ਸੀਗੀ ਮੈਂ ਪੁਲਿਸ ਵਾਲਾ ਬਣਨਾ, ਕਿਉਂਕਿ ਮੇਰੇ ਫਿਰ ਪੜ੍ਹਾਈ 'ਚ ਦਿਮਾਗ ਨਹੀਂ ਚੱਲਿਆ, ਫਿਰ ਮੈਨੂੰ ਇਹ ਸੋਚ ਥੋੜ੍ਹੀ ਜਿਹੀ ਸਾਈਡ 'ਤੇ ਕਰਨੀ ਪਈ। ਫਿਰ ਕਿਉਂ ਜੀ ਦਿਮਾਗ ਨਹੀਂ ਚੱਲਣਾ, ਦੇਖੋ ਸਾਰੀ ਗੇਮ ਪੜ੍ਹਾਈ ਦੀ ਹੈ ਭਾਜੀ, ਨੌਕਰੀ ਲੈਣੀ ਹੈ ਨਾ, ਜਦੋਂ ਪੜ੍ਹਾਈ 'ਚ ਦਿਮਾਗ ਚੱਲਣਾ ਨੌਕਰੀ ਸਾਨੂੰ ਕਿਹਨੇ ਦੇਣੀ। ਇਸ ਕਰਕੇ ਭਾਜੀ ਫਿਰ ਤੇ ਫਿਰ ਮੈਂ ਗਿਆ ਕਪੂਰਥਲੇ ਆਪਣੇ ਉਸਤਾਦ ਅਮਰੀਤ ਸਾਹਿਬ ਜੀ ਦੇ ਕੋਲ, ਤੇ ਦੋ ਹਜ਼ਾਰ ਸੋਲਾਂ ਦੀ ਗੱਲ ਆ।
ਜੀ।
ਤੇ ਫਿਰ ਉਹਨਾਂ ਦੇ ਕੋਲ ਮੈਂ ਜਦੋਂ ਗਿਆ ਰਿਹਾ, ਤੇ ਉਹਨਾਂ ਨੇ ਅੱਗੋਂ ਫਿਰ ਉਹ ਵੀ ਅੰਮ੍ਰਿਤ ਸਾਹਿਬ ਸੀਗੇ, ਤੇ ਉਹਨਾਂ ਨੇ ਮੈਨੂੰ ਫਿਰ ਵਿੱਕੀ ਸਾਹਿਬ ਦਾ ਜਿਹੜਾ ਪੱਕਾ ਹੀ ਕਰਤਾ, ਮਤਲਬ ਮਤਲਬ ਘਰ ਵੱਲੋਂ ਵਿੱਕੀ ਸਾਹਿਬ ਸੀਗਾ, ਉਸਤਾਦ ਵੱਲੋਂ ਵਿੱਕੀ ਸਾਹਿਬ, ਵਿੱਕੀ ਸਾਹਿਬ ਹੀ ਬਣ ਗਏ ਜੀ।
ਮਤਲਬ ਸੋ ਅੰਮ੍ਰਿਤ ਸਾਹਿਬ ਵੱਲੋਂ ਇਹ ਨਾਮ ਦਿੱਤਾ ਗਿਆ ਜੇ ਕਹਿ ਸਕਦੇ ਆਪਾਂ।
ਹਾਂਜੀ, ਉੱਧਰੋਂ ਪੱਕਾ ਹੋਇਆ ਜੀ।
ਤੇ ਅੰਮ੍ਰਿਤ ਸਾਹਿਬ ਦੇ ਨਾਲ ਕਿਵੇਂ ਮਿਲਾਪ ਹੋਇਆ?
ਉਹਨਾਂ ਨਾਲ ਮਿਲਾਪ ਹੋਇਆ ਜੀ ਇੰਟਰਨੈਟ ਤੋਂ, ਜਿੱਦਾਂ ਵੀ ਪਹਿਲਾਂ ਗੱਲ ਕੀਤੀ ਸੀ, ਇੰਟਰਨੈਟ ਫਾਇਦੇਮੰਦ ਵੀ ਬੜਾ ਆ ਅਤੇ ਨੁਕਸਾਨਦਾਇਕ ਵੀ ਬਹੁਤ ਆ, ਹੈ ਨਾ ਜੀ। ਅਤੇ ਇੱਦਾਂ ਹੀ ਬਸ ਜੀ ਫੇਸਬੁੱਕ 'ਤੇ ਉਹਨਾਂ ਦੀ ਮੈਂ ਫੋਟੋ ਦੇਖੀ ਜੀ ਅਤੇ ਉਹਨਾਂ ਦੀ ਫਿਲਮ ਵੀ ਦੇਖੀ ਸੀਗੀ ਮੈਂ ਟੀ ਵੀ 'ਤੇ, ਅਤੇ ਫਿਰ ਮੈਨੂੰ ਫਿਰ ਥੋੜ੍ਹੇ ਟਾਈਮ ਬਾਅਦ ਫੇਸਬੁੱਕ 'ਤੇ ਉਹਨਾਂ ਦੀ I D ਦੇਖ ਗਈ, ਫੈਨ ਪੇਜ ਜਿਹੜਾ ਹੁੰਦਾ, ਉੱਥੋਂ ਹੀ ਫਿਰ ਮੈਂ ਕੰਟੈਕਟ ਕੀਤਾ। ਮੈਂ ਫਿਰ ਕਿਹਾ ਉਹਨਾਂ ਨੂੰ ਵੀ ਮੈਂ ਸਿੱਖਣਾ ਜਾਂ ਤੁਹਾਡੇ ਕੋਲ ਆਉਣਾ, ਹੈ ਨਾ ਜੀ। ਗੱਲਬਾਤ ਕੀਤੀ, ਚਲੋ ਅੱਗੋਂ ਵੀ ਬੜੇ ਵਧੀਆ ਬੰਦੇ ਨੇ, ਬਹੁਤ ਘੈਂਟ ਇਨਸਾਨ ਨੇ, ਹੈ ਨਾ ਜੀ। ਉਹਨਾਂ ਨੇ ਮੈਨੂੰ ਆਪਣੇ ਕੋਲ ਬੁਲਾਇਆ ਅਤੇ ਹੁਣ ਤੱਕ ਹੀ ਉਹਨਾਂ ਨਾਲ ਹੀ।
ਸੋ ਵਿੱਕੀ ਸਾਹਿਬ, ਜਿਹੜਾ ਕਿ ਤੁਹਾਡੇ ਉਸਤਾਦ ਜੀ ਜਿਹੜੇ ਰਹੇ ਆ ਅੰਮ੍ਰਿਤ ਸਾਹਿਬ ਜੀ, ਅੰਮ੍ਰਿਤ ਸਾਹਿਬ ਜੀ ਦਾ ਕੋਈ ਗਾਣਾ ਯਾਦ ਹੈ?
ਹਾਂਜੀ। ਹਾਂਜੀ, ਉਹਨਾਂ ਦਾ Song ਸੀਗਾ ਜੀ ਦੋ ਹਜ਼ਾਰ ਸੰਨ ਦੇ ਵਿੱਚ ਸ਼ਾਇਦ, ਹਿੱਟ ਬੜਾ ਹੋਇਆ ਸੀਗਾ ਜੀ, ਅਤੇ ਕਬਜ਼ਾ Song ਸੀਗਾ ਜੀ।
ਦੋ ਲਾਈਨਾਂ ਹੋ ਜਾਣ।
ਜ਼ਰੂਰ ਜੀ। ਕਹਿੰਦਾ, ਉਹ ਜਦੋਂ ਪੀ ਲੈਂਦੇ ਸੂਟਾ ਕੰਮ ਕਰ ਦਿੰਦੇ ਪੁੱਠਾ, ਰੋਜ਼ ਨਿੱਤ ਨਵੇਂ ਪੰਗੇ ਬਿੱਲੋ ਪਾਉਣ ਬਈ ਪੁੱਤ ਜੱਟਾਂ ਦੇ ਨੇ ਗੱਭਰੂ, ਉਹ ਲੈ ਕੇ ਕਬਜ਼ਾ ਬੱਕਰੇ ਬਲਾਉਣ ਬਈ ਪੁੱਤ ਜੱਟਾਂ ਦੇ ਨੇ ਗੱਭਰੂ। ਆਹ ਵਾਲਾ Song ਜੀ।
ਹਾਂ, ਆਹ ਵਾਲਾ Song ਜਿਹੜਾ ਕਿ ਬਹੁਤ ਦਰਸ਼ਕਾਂ ਨੇ, ਕਾਫੀ ਸਾਰੇ ਦਰਸ਼ਕਾਂ ਨੇ ਸੁਣਿਆ, ਬਹੁਤ ਸਾਰਾ ਹਿੱਟ ਵੀ ਹੋਇਆ ਸੀਗਾ ਉਸ ਟਾਈਮ ਤੇ, ਸੁਪਰ ਹਿੱਟ ਗਿਆ ਸੀ।
ਹਾਂਜੀ, ਬਿਲਕੁਲ ਜੀ।
ਸੋ ਅੱਜ ਵੀ ਜਿਹੜੇ ਕਈ ਵਿਆਹ ਸ਼ਾਦੀਆਂ ਦੇ ਵਿੱਚ ਇਹ Song ਜਿਹੜਾ ਵੱਜਦਾ ਹੈ, ਦਿਖਾਈ ਸੁਣਾਈ ਦਿੰਦਾ ਹੈ।
ਹਾਂਜੀ ਹਾਂਜੀ।
ਸੋ ਜੇ ਗੱਲ ਕਰੀਏ ਵਿੱਕੀ ਸਾਹਿਬ ਜੀ, ਆਪਾਂ ਕਿੰਨੀ ਦੇਰ ਅਹ ਅੰਮ੍ਰਿਤ ਸਾਹਿਬ ਜੀ ਦੀ ਸ਼ਾਗਿਰਦੀ ਦੇ ਹੇਠ ਰਹੇ?
ਮੈਂ ਹੁਣ ਤੱਕ ਹੀ ਉਹਨਾਂ ਦੇ ਨਾਲ ਹੀ ਹਾਂ ਜੀ। ਆਪਾਂ ਵੱਖ ਹੁੰਦੇ ਹੀ ਨਹੀਂ। ਜਿ- ਜਿਹਦੇ ਨਾਲ ਇੱਕ ਵਾਰੀ ਦਿਲੋਂ ਪਿਆਰ ਪੈ ਗਿਆ, ਆਪਾਂ ਕਦੇ ਛੱਡਦੇ ਨਹੀਂ ਕਿਸੇ ਨੂੰ, ਜਿਹੜਾ ਮਰਜ਼ੀ ਹੋਵੇ। ਜ਼ਰੂਰੀ ਨਹੀਂ ਵੀ ਉਸਤਾਦ ਜਾਂ ਮੇਰੇ ਗੁਰੂ ਆ ਉਹ ਤਾਂ ਕਰਕੇ, ਮਤਲਬ ਕੋਈ ਵੀ ਆ ਭਾਜੀ, ਆਪਣਾ ਮਤਲਬ ਭਰਾ ਹੀ ਆ ਸਾਰੇ ਯਾਰ। ਆਪਾਂ ਕਦੇ ਮਤਲਬ ਮੇਰੀ ਉਸਤਾਦ ਅੰਮ੍ਰਿਤ ਸਾਹਿਬ ਦਾ ਮਤਲਬ ਇਹ ਆ, ਕੋਈ ਮੇਰੀ ਇੱਕ ਤਾਂ ਧਾਗਾ ਤਵੀਤ ਬਣਾ ਕੇ ਕਹਿੰਦੇ ਉਸਤਾਦ ਦੀ ਸ਼ਾਗਿਰਦੀ ਹੁੰਦੀ, ਮੇਰਾ ਉਹ ਅੱਧਾ ਦਾ ਕੁਛ ਨਹੀਂ ਹੋਇਆ ਸਿਸਟਮ, ਪਰ ਮੈਂ ਉਹਨਾਂ ਨੂੰ ਵੈਸੇ ਹੀ ਰੱਬ ਮੰਨਦਾ, ਆਪਣਾ ਉਸਤਾਦ ਮੰਨਦਾ। ਕਿਉਂ? ਕਿਉਂ ਯਾਰ ਜਿਹਦੇ ਘਰ 'ਚ ਆਪਣਾ ਨਮਕ ਖਾਈਏ ਨਾ, ਆਪਾਂ ਉਹਨੂੰ ਸਾਰਿਆਂ ਨੂੰ ਉਸਤਾਦ ਹੀ ਮੰਨੀਦਾ, ਰੱਬ ਬਰਾਬਰ ਹੀ ਮੰਨੀਦਾ। ਹੁਣ ਮੰਨ ਲਓ ਤੁਸੀਂ ਮੈਨੂੰ ਸਪੋਰਟ ਕਰਦੇ ਆ, ਤੁਸੀਂ ਵੀ ਰੱਬ ਬਰਾਬਰ ਹੀ ਆ ਸਾਨੂੰ ਭਾਜੀ।
ਨਹੀਂ ਇਸ ਅੱਛਾ ਵਿੱਕੀ ਸਾਹਿਬ, ਇੱਕ ਗੱਲ ਕਰੂੰਗਾ ਇੱਥੇ, ਟੋਕਣੀ ਚਾਹੂੰਗਾ ਤੁਹਾਡੀ ਗੱਲ ਕਿ ਤੁਸੀਂ ਕਿਹਾ ਕਿ ਮੈਂ ਸਭ ਨੂੰ ਉਸਤਾਦ ਮੰਨਦਾ, ਪਰ ਜੇ ਗੱਲ ਕਰੀਏ ਜਿਹਨੇ ਛਤਰ ਛਾਇਆ ਹੇਠ ਦਿੱਤਾ ਉਹ ਉਸਤਾਦ ਇੱਕ ਹੁੰਦਾ।
ਉਹ ਤਾਂ ਮੈਨੂੰ ਪਤਾ, ਹਾਂਜੀ।
ਸੋ ਉਹ ਤੁਹਾਡੇ ਅੰਮ੍ਰਿਤ ਸਾਹਿਬ, ਠੀਕ ਹੈ।
ਹਾਂਜੀ।
ਔਰ ਦੂਸਰੀ ਗੱਲ ਜੇ ਆਪਾਂ ਗੱਲ ਕਰੀਏ ਕਿ ਜਿਹੜਾ ਉਸਤਾਦ ਤੇ ਸ਼ਾਗਿਰਦ ਦਾ ਰਿਸ਼ਤਾ ਦੀ ਰਸਮ ਹੁੰਦੀ ਹੈ, ਤੁਸੀਂ ਕਿਹਾ ਸਾਡੀ ਰਸਮ ਨਹੀਂ ਹੋਈ, ਉਹ ਰਸਮ ਨਹੀਂ ਹੋਈ, ਪਰ ਤੁਸੀਂ ਦਿਲੋਂ ਹੀ ਉਹਨਾਂ ਨੂੰ ਉਸਤਾਦ ਧਾਰ ਲਿਆ, ਦਿਲੋਂ ਹੀ ਉਸਤਾਦ ਉਹਨਾਂ ਨੂੰ ਮੰਨ ਲਿਆ ਤੇ ਅੱਜ ਵੀ ਉਹਨਾਂ ਨੂੰ ਉਸਤਾਦ ਮੰਨਦੇ ਹੋ।
ਹਾਂਜੀ। ਨਹੀਂ ਜੀ, ਹਜੇ ਤੱਕ ਕੁਛ ਨਹੀਂ, ਰਸਮ ਨਹੀਂ ਹੋਈ ਜੀ ਸਾਡੀ। ਦਿਲੋਂ ਮੰਨਦੇ ਹਾਂ। ਹਾਂਜੀ, ਦਿਲੋਂ ਮੰਨਦੇ ਆ ਜੀ ਆਪਾਂ, ਸਹੀ ਗੱਲ ਦੱਸੀ।
ਸੋ ਜੇ ਗੱਲ ਕਰੀਏ ਇੰਸਟਾਗ੍ਰਾਮ ਦੀ, ਇੰਸਟਾਗ੍ਰਾਮ ਦੀ ਵਿੱਕੀ ਸਾਹਿਬ ਨੂੰ ਕੀ ਦੇਣਾ?
ਹਾਂਜੀ। ਇੰਸਟਾਗ੍ਰਾਮ ਬਸ ਮੈਨੂੰ ਇਹ ਹੈ ਜੀ, ਪਿਆਰ ਮਿਲਦਾ ਸਾਰਿਆਂ ਦਾ ਜੀ। ਤੇ
ਆਂਦੇ ਲੋਕ ਫੋਟੋ ਕਰਾ
ਫੋਟੋਆਂ ਵੀ ਕਰਾ ਲੈਂਦੇ ਆ ਕਈ, ਕਈ ਨਹੀਂ ਕਰਾਉਂਦੇ। ਬਸ ਸਾਨੂੰ ਤਾਂ ਇੰਨਾ ਹੀ ਬਹੁਤ ਹੈ ਜੀ। ਮੈਂ ਤਾਂ ਖੁਦ ਕਹਿੰਦਾ ਫੋਟੋ ਕਰਾਓ ਨਾ ਕਰਾਓ, ਤੁਸੀਂ ਸਾਨੂੰ ਪਛਾਣ ਲਿਆ, ਸਾਡੇ ਲਈ ਇਹੀ ਬਹੁਤ ਵੱਡੀ ਗੱਲ ਆ ਭਾਜੀ।
ਸ਼ੋਅ ਕਰਾਉਂਦੇ ਲੋਕ?
ਹਾਂਜੀ, ਮੈਨੂੰ ਬੁਲਾਉਂਦੇ ਆ ਜੀ ਰੈਸਟੋਰੈਂਟਾਂ 'ਚ, ਮੇਲਿਆਂ 'ਤੇ ਵੀ ਸੱਦਦੇ ਆ ਜੀ, ਤੇ ਫੋਟੋ ਵੀ ਕਰਾਉਂਦੇ ਆ, ਪਿਆਰ ਵੀ ਬੜਾ ਕਰਦੇ ਆ, ਸਾਰੇ ਆਪਾਂ ਨੂੰ ਪਿਆਰ ਕਰਦੇ। ਦੇਖੋ, ਆਪਾਂ ਚੰਗਾ ਕੰਮ ਕਰਾਂਗੇ ਤਾਂ ਸਾਰੇ ਪਿਆਰ ਕਰਨਗੇ ਭਾਜੀ। ਹਾਂਜੀ।
ਸੋ ਇੰਨੇ ਰਿਐਲਿਟੀ ਸ਼ੋਅ ਹੁੰਦੇ ਆ, ਪੀਟੀਸੀ ਤੇ ਵੀ ਹੁੰਦੇ ਆ, ਵੌਇਸ ਆਫ ਪੰਜਾਬ ਚੱਲਦਾ ਆ, ਹੋਰ ਵੀ ਬੜੇ ਸਾਰੇ ਸ਼ੋਅ ਹੁੰਦੇ ਆ, ਕਦੀ ਉਹਨਾਂ ਵੱਲ ਜਾਣ ਦਾ ਰੁਖ ਨਹੀਂ ਕੀਤਾ?
ਨਹੀਂ ਭਾਜੀ, ਪਹਿਲਾਂ ਮੈਂ ਨਾ ਦੋ ਹਜ਼ਾਰ ਪੰਦਰਾਂ ਸੋਲਾਂ ਚ ਮੈਂ ਜਦੋਂ ਉਸਤਾਦ ਜੀ ਕੋਲ ਜਾਣ ਤੋਂ ਪਹਿਲਾਂ ਦੀ ਗੱਲ ਆ, ਉਦੋਂ ਮਤਲਬ ਜਾਣ ਤੋਂ ਪਹਿਲਾਂ ਮੈਂ ਕੋਸ਼ਿਸ਼ ਕੀਤੀ ਸੀਗੀ ਤੇ ਉਦੋਂ ਮੇਰੀ ਉਮਰ ਵੱਧ ਘੱਟ ਨਿਕਲੀ। ਮੁੜ ਕੇ ਸੱਚ ਦੱਸਾਂ ਮੈਂ ਕੋਸ਼ਿਸ਼ ਕੀਤੀ ਨਹੀਂ। ਜਦੋਂ ਮੈਨੂੰ ਵਿਚਲੀਆਂ ਗੱਲਾਂ ਪਤਾ ਲੱਗੇ ਪਤਾ ਲੱਗੀਆਂ ਨਾ ਵੀ ਇੱਥੇ ਸਿਰਫ ਮਨੀ ਚੱਲਦੀ, ਪੈਸਾ, ਸਿੱਧੀ ਗੱਲ ਆ, ਭਾਵੇਂ ਗਲੇ ਲੱਗੇ ਗੁੱਸਾ।
ਇਹ ਤੁਹਾਨੂੰ ਕਿਵੇਂ ਤੁਸੀਂ ਕਹਿ ਸਕਦੇ ਹੋ ਕਿ ਮਨੀ ਦੇ ਕੁਝ ਐਵੀਡੈਂਸ, ਕੋਈ ਪ੍ਰੂਫ?
ਮੇਰੇ ਨਾਲ ਹੋਇਆ ਜੀ, ਮੇਰੇ ਨਾਲ ਹੋਇਆ ਆ। ਤੇ ਮੈਂ ਰੁੜਕੀ ਗਿਆ ਸੀ ਸ਼ੋਅ ਲਾਉਣ, ਤੇ ਆਹੀ ਆਪਣਾ ਆਡੀਸ਼ਨ ਜਿਹੜੇ ਚੱਲਦੇ ਏਦਾਂ ਹੀ।
ਕਿੱਥੇ ਹੋਇਆ ਜੀ?
ਮੈਂ ਕਿਹਾ ਚੱਲੋ ਨਾਲੇ ਇੰਜੋਇਮੈਂਟ, ਨਾਲੇ ਮੈਂ ਮੈਂ ਭੋਲੇਨਾਥ ਨੂੰ ਮੰਨਦਾ, ਵਾਹਿਗੁਰੂ ਨੂੰ, ਸਾਰਿਆਂ ਨੂੰ ਮੰਨਦਾ ਜੀ। ਭੋਲੇਨਾਥ ਨੂੰ ਮੈਂ ਗੁਰੂ ਬਣਾਇਆ। ਇੱਕ ਹੁੰਦਾ ਗੁਰੂ, ਇੱਕ ਹੁੰਦਾ ਬਾਪ, ਹਨਾ ਜੀ। ਭੋਲੇਨਾਥ ਮੇਰੇ ਜਿੱਦਾਂ ਅੰਮ੍ਰਿਤਸਰ ਗੁਰੂ ਆ, ਉੱਦਾਂ ਹੀ ਮੇਰੇ ਭੋਲੇਨਾਥ ਗੁਰੂ ਆ। ਮੈਂ ਕਿਹਾ ਚਲੋ ਨਾਲੇ ਹਰਿਦੁਆਰ ਵਾਲੀ ਸਾਈਡ ਉੱਧਰ ਕਿਤੇ ਮੱਥਾ ਟੇਕ ਆਵਾਂਗੇ ਤੇ ਨਾਲੇ ਆਪਾਂ ਇੰਜੋਇਮੈਂਟ ਕਰਿਆ, ਦੇਖੀ ਜਾਏ ਕੀ ਹਿਸਾਬ ਕਿਤਾਬ ਆ। ਏਦਾਂ ਹੀ ਬਸ ਟਰਾਈ ਜੀ ਲਈ ਮਾੜੀ, ਉਹ ਬਾਅਦ ਦਾ ਪੈਸੇ ਮੰਗਣ ਲੱਗ ਗਏ, ਪੰਜਾਹ ਹਜ਼ਾਰ ਦੇ ਦਿਓ ਜੀ, ਤੁਹਾਡਾ ਟੀਵੀ ਸ਼ੋਅ ਕਰਾਉਣਾ, ਇੰਨੇ ਦੇ ਦਿਓ ਇੰਨੇ। ਫਿਰ ਬਾਕੀ ਬਾਈ ਸੌ ਪੰਜ ਸ਼ੋਅ ਦਾ ਨਾਮ ਭਾਈ ਭੁੱਲ ਗਿਆ, ਸੱਚ ਦੱਸਾਂ ਜੀ।
ਸ਼ੋਅ ਦਾ ਨਾਮ ਕੀ ਸੀ? ਟੀਵੀ ਸ਼ੋਅ ਸੀ, ਰਿਐਲਿਟੀ ਸ਼ੋਅ ਸੀ?
ਰਿਐਲਿਟੀ ਸ਼ੋਅ ਸੀ, ਵਧੀਆ ਸੀ। ਉੱਥੇ ਮੁੰਡੇ ਕੁੜੀਆਂ ਕਾਫੀ ਆਉਂਦੇ ਸੀਗੇ, ਮਤਲਬ ਆਏ ਸੀਗੇ ਬਹੁਤ ਜ਼ਿਆਦਾ।
ਮਤਲਬ ਟੀਵੀ ਸ਼ੋਅ ਸੀਗਾ?
ਟੀਵੀ ਸ਼ੋਅ ਸੀ ਤੇ ਉਹ ਤੋਂ ਬਾਅਦ ਇਹ ਹਿੰਦੀ ਸ਼ੋਅ ਸੀ, ਸੱਚ ਦੱਸਾਂ ਜੀ।
ਹਿੰਦੀ ਸ਼ੋਅ ਸੀ, ਪੰਜਾਬੀ ਸ਼ੋਅ ਸੀ? ਹਿੰਦੀ ਸ਼ੋਅ
ਹਿੰਦੀ ਸ਼ੋਅ ਵੀ ਸੀ ਤੇ ਪੰਜਾਬੀ ਸ਼ੋਆਂ ਦੀ ਵੀ ਮੈਂ ਗੱਲ ਕਰਨ ਲੱਗਾ ਹੁਣ।
ਜੀ।
ਤੇ ਮੇਰੇ ਲਿੰਕ ਦੇ ਵਿੱਚ ਮੁੰਡੇ ਜੁੜੇ ਜਿਹੜੇ ਬਾਈ ਸੌ ਪੰਜਾਬ ਆਏ ਆ, ਵਿੱਚੋਂ ਬਾਈ ਸੌ ਪੰਜਾਬ 'ਚ ਗਏ ਸੀ, ਉੱਥੋਂ ਆਏ ਆ।
ਵੌਇਸ ਆਫ ਪੰਜਾਬ ਦੇ ਵਿੱਚੋਂ ਗਏ ਆ।
ਹਾਂਜੀ, ਤੇ ਜਿਹੜੇ ਆਪਣੇ ਪੰਜਾਬ ਦੇ ਵਿੱਚ ਵੀ ਰਿਐਲਿਟੀ ਸ਼ੋਆਂ 'ਚ ਜਾ ਕੇ ਆਏ ਆ, ਉਹ ਸਾਰਿਆਂ ਦੀ ਇੱਕੋ ਹੀ, ਮੈਂ ਉਹਨੂੰ ਪੁੱਛਿਆ ਵੀ ਕਿਉਂ ਨਹੀਂ ਅੱਗੇ ਵਧੇ, ਸਿਲੈਕਟ ਵੀ ਹੋ ਗਏ, ਕਾਹ ਤੋਂ, ਕੀ ਦਿੱਕਤ ਆ? ਅਗਲੇ ਕਹਿੰਦੇ ਭਾਜੀ ਪੈਸਾ ਮਿਲ ਲੱਗਦਾ ਉੱਥੇ ਜਾ ਕੇ। ਅਗਲੇ ਕਹਿੰਦੇ ਪੈਸਾ ਦੇ ਦਿਓ ਤੇ ਤਾਂ ਤੁਹਾਨੂੰ ਅੱਗੇ ਲੈ ਕੇ ਆਵਾਂਗੇ।
ਪਰ ਬਹੁਤ ਸਾਰੇ ਯਾਰ ਐਸੇ ਇਹ- ਇਹ ਬਹੁਤ ਸਾਰੇ ਐਸੇ ਚਿਹਰੇ ਵੀ ਹੋਏ ਆ ਜਿਹੜੇ ਕਿ ਵੌਇਸ ਆਫ ਪੰਜਾਬ ਦੇ ਵਿੱਚ ਵਿਨਰ ਰਹੇ, ਜਿਨ੍ਹਾਂ ਵਿੱਚ ਇੱਕ ਆਨੰਦ ਹੈ।
ਹਾਂਜੀ।
ਛੋਟਾ ਚੰਮ, ਲਿਟਲ ਛੋਟਾ ਐਮ ਚ ਆਨੰਦ ਸੀਗਾ ਕਿ ਵਿਨਰ ਬਣਿਆ ਸੀਗਾ ਵੌਇਸ ਆਫ ਪੰਜਾਬ ਦੇ ਵਿੱਚ। I think ਦੋ ਹਜ਼ਾਰ ਪੰਦਰਾਂ ਸੋਲਾਂ ਦੀ ਗੱਲ ਹੀ ਹੈ ਸ਼ਾਇਦ ਮੇਰੇ ਹਿਸਾਬ ਸੇ, ਮੈਨੂੰ ਪੂਰੀ ਤਰ੍ਹਾਂ ਯਾਦ ਨਹੀਂ, ਤੁਸੀਂ ਦੇਖ ਸਕਦੇ ਹੋ, ਸਰਚ ਕਰ ਸਕਦੇ ਹੋ।
ਹਾਂਜੀ, ਮੈਨੂੰ ਪਤਾ, ਹਾਂਜੀ, ਨਾਮ ਤਾਂ ਮੈਂ ਜਾਣਦਾ ਜਿੱਦਾਂ ਮੈਨੂੰ ਪਤਾ, ਹਾਂਜੀ, ਮੁੰਡਾ।
ਆਨੰਦ ਬਣਿਆ ਸੀਗਾ, ਬਸ਼ੋਆ ਪਿੰਡ ਦਾ ਸੀਗਾ ਲੜਕਾ, ਠੀਕ ਆ। ਪਰ ਉਹਦੀ ਤੇ ਗਰੀਬੀ ਸੀਗੀ, ਉਹਨੇ ਤੇ ਪੈਸਾ ਨਹੀਂ ਦਿੱਤਾ ਨਹੀਂ, ਉਹ ਕਿਵੇਂ ਵਿਨਰ ਆ ਗਿਆ ਫਿਰ?
ਇਹੀ ਤਾਂ ਮੈਂ ਸੋਚ ਕੇ ਹੈਰਾਨ ਆ ਵੀ ਚੱਕਰ ਕੀ ਆ।
ਤੁਸੀਂ ਕਿਹਾ ਕਿ ਉਹਦੇ ਤੇ ਪੈਸੇ ਤੋਂ ਬਿਨਾਂ ਵਿਨਰ ਨਹੀਂ ਕਰਦੇ ਨਾ, ਉਹ ਪੈਸੇ ਤੋਂ ਬਿਨਾਂ ਉੱਥੇ ਰੱਖਦੇ ਨਹੀਂ, ਫਿਰ ਉਹ ਕਿਵੇਂ ਆ ਗਿਆ?
ਪਰ ਭਾਜੀ ਪਰ ਜਿਹੜੇ ਭਾਜੀ ਮੇਰੇ ਲਿੰਕ 'ਚ ਮੁੰਡੇ ਹੈਗੇ ਆ ਨਾ, ਤੇ ਮੈਨੂੰ ਤਾਂ ਉਹਨਾਂ ਤੋਂ ਇੱਕੋ ਗੱਲ ਸੁਣਨ ਨੂੰ ਮਿਲੀ। ਚਲੋ ਮੈਂ ਬਦਨਾਮ ਵੀ ਨਹੀਂ ਕਰਦਾ ਉਹਨਾਂ ਨੂੰ, ਵੀ ਨਹੀਂ ਬਦਨਾਮ ਕਰਦਾ, ਜਾਂ ਫਿਰ ਉਹ 'ਚ ਵ- ਵੈਸੇ ਕਲਾ ਉਹਨਾਂ 'ਚ ਵੀ ਉਨੀ ਹੋਈ ਆ, ਉਹਦੇ ਜਿੰਨੀ ਹੋਈ ਆ। ਤੇ ਬਾਕੀ ਭਾਜੀ ਮੈਂ ਇੱਕੋ ਗੱਲ ਕਹਿਣਾ, ਪੈਸਾ ਲੱਗਦਾ ਵੀ ਹੋਊਗਾ, ਨਹੀਂ ਵੀ, ਉਹ ਉਹਦੀ ਕਿਸਮਤ ਹੋਊਗੀ। ਬਾਕੀ ਗੁੱਡ ਲੱਕ ਵੀ ਹੁੰਦਾ ਭਾਜੀ ਬੰਦੇ ਦਾ, ਸਹੀ ਜਿਹੜੀ ਗੱਲ ਆ।
ਅੱਛਾ ਵਿੱਕੀ ਸਾਹਿਬ, ਇੱਕ ਗੱਲ ਹੋਰ ਦੱਸੋ ਮੈਨੂੰ ਕਿ ਜਿਹੜਾ ਆ ਸੋਸ਼ਲ ਮੀਡੀਆ ਦਾ ਦੌਰ ਚੱਲ ਰਿਹਾ, ਬਹੁਤ ਸਾਰੇ ਲੋਕ ਤੁਹਾਡੇ ਕੋਲ ਆਏ, ਕੁਝ ਮੈਂ ਫੂਡ ਬਲੌਗਰ ਵੀ ਤੁਹਾਡੇ ਕੋਲ ਆਏ ਸ਼ਾਇਦ, ਜਿਨ੍ਹਾਂ ਵਿੱਚੋਂ ਇੱਕ ਸ਼ਾਇਦ ਜੇ ਗੱਲ ਕਰੀਏ ਤੇ ਇੱਕ ਪੰਜਾਬੀ ਫੂਡ ਬਲੌਗਰ ਵਾਲੇ ਭਾਜੀ ਵੀ ਆਏ ਤੁਹਾਡੇ ਕੋਲ ਆਏ ਸੀ।
ਹਾਂਜੀ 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 ਹਾਂਜੀ।
ਸੋ ਚਿਹਰਾ ਜਿਹੜਾ ਆ ਲੋਕਾਂ ਤੱਕ ਪਹੁੰਚਿਆ, ਲੋਕਾਂ ਦਾ ਪਿਆਰ ਵੀ ਮਿਲਿਆ।
ਬਿਲਕੁਲ ਭਾਜੀ। ਹਾਂਜੀ।
ਕੋਈ ਫਾਈਨੈਂਸ਼ੀਅਲ ਸਪੋਰਟ ਹੋਈ?
ਨਹੀਂ ਭਾਜੀ, ਸੱਚ ਦੱਸਾਂ ਜੀ, ਇਹ ਸਪੋਰਟ ਹੋਈ ਜ਼ਰੂਰ ਆ, ਆਪਾਂ ਐਵੇਂ ਕਿ ਭੁੱਲਦੇ ਨਹੀਂ ਹੁੰਦੇ ਕਿਸੇ ਦਾ ਅਹਿਸਾਨ। ਗੁਰੀ ਭਾਜੀ ਅੰਮ੍ਰਿਤਸਰ ਤੋਂ, ਨਿਊ ਅੰਮ੍ਰਿਤਸਰ ਤੋਂ, ਉਹਨਾਂ ਦੇ ਇੱਕ ਸਾਡੇ ਆਪਣੇ ਭਾਜੀ ਮਿਊਜ਼ਿਕ ਕਰਦੇ ਆ, ਤੇ ਉਹਨਾਂ ਨੇ ਮੇਰਾ ਮਤਲਬ ਦੋ ਗਾਣੇ ਕਰੇ ਜੀ। ਤੇ ਇੱਕ ਕਰਿਆ ਸੀਗਾ ਤੇ ਆਪਣਾ ਸੈਡ Song ਕਰੇ ਸੀਗੇ ਧੋਖੇਬਾਜ਼, ਤੇ ਇੱਕ ਇਸ਼ਕ ਨਹੀਂ ਦਾ ਦੋਸਤ। ਉਹਨਾਂ ਨੇ ਦੋ ਗਾਣੇ ਕਰੇ ਭਾਜੀ ਉਹਨੇ, ਅੱਗੇ ਕਹਿੰਦੇ ਤੇਰਾ ਜ਼ਰੂਰ ਕਰਾਂਗੇ ਕੰਮ। ਤੇ ਬਾਕੀ ਦੋ ਹੀ ਹਾਂਜੀ ਰਿਲੀਜ਼ ਹੋਏ ਆ ਭਾਈ YouTube ਤੇ।
ਉਹ ਗਾਣੇ ਜਿਹੜੇ ਰਿਲੀਜ਼ ਹੋਏ YouTube ਤੇ, ਦਰਸ਼ਕਾਂ ਨੂੰ ਦੱਸ ਸਕਦੇ ਹੋ ਕਿ ਕਿਸ ਤਰ੍ਹਾਂ ਉਹ ਗਾਣੇ ਤੱਕ ਪਹੁੰਚ ਕਰਨਾ?
ਤੇ ਬਸ ਮੇਰਾ ਨਾਮ ਭਰ ਲੈਣ ਵਿੱਕੀ ਸਾਹਿਬ, ਤੇ ਗਾਣੇ ਦਾ ਨਾਮ ਭਰ ਲੈਣ ਤੇ ਧੋਖੇਬਾਜ਼ ਤੇ ਆਪਣਾ ਇਸ਼ਕ ਨਹੀਂ ਤਾਂ ਦੋਸਤ ਜੀ।
ਦੋ ਗਾਣੇ ਹੋਏ।
ਹਾਂਜੀ, ਦੋ ਗਾਣੇ ਉਹਨਾਂ ਨੇ ਭਾਜੀ ਉਹਨਾਂ ਨੇ ਕੀਤੇ ਆ, ਤੇ ਬਾਕੀ ਇੱਕ ਮੇਰੇ ਯਾਰ ਦੋਸਤ ਨੇ ਸਪੋਰਟ ਕੀਤੀ ਸੀ, ਦਿਨੇਸ਼ ਗੁਪਤਾ ਅੰਮ- ਇਹ ਕਪੂਰਥਲੇ ਤੋਂ, ਤੇ ਇੱਕ ਗਾਣਾ ਉਹ ਮੇਰੇ ਵੀਰ ਨੇ ਮੇਰਾ ਕਰਾਇਆ ਜੀ, ਹਨਾ।
ਇਹਨਾਂ ਤਿੰਨਾਂ ਚ ਫੇਵਰਟ ਕਿਹੜਾ, ਮੇਨ ਪਸੰਦੀਦਾ ਕਿਹੜਾ, ਵਿੱਕੀ ਸਾਹਿਬ ਦਾ ਪਸੰਦੀਦਾ ਕਿਹੜਾ ਸੀ?
ਪਸੰਦੀ ਮੇਰੇ ਮੇਰੇ ਸਾਰੇ ਹੀ ਹੈ, ਸੱਚ ਦੱਸਾਂ ਜੀ। ਮੈਂ ਗਾਉਣਾ ਹੀ ਖਾਸ ਇੱਕ ਤਾਂ ਦਿਲੋਂ ਜਿਹਦੀ ਦਿਲ ਦੀ ਦਰਦ ਉੱਠਦਾ ਉਹਦਾ ਝੂਠੇ ਵਾਅਦੇ ਆਈ, ਜਿਹੜਾ ਮੇਰੇ ਦਿਨੇਸ਼ ਭਾਈ ਨੇ ਲਿਖਿਆ ਤੇ ਉਹਨੇ ਕਰਵਾਇਆ ਸੀਗਾ ਜੀ।
ਨਹੀਂ, ਕੋਈ ਖਾਸ ਇੱਕ ਦੀ ਗੱਲ ਕਰੀ, ਇੱਕ ਦੀ ਗੱਲ ਕਰੀ ਹੋਵੇ, ਉਹ ਗਾਣੇ ਦੇ ਦੋ ਲਾਈਨਾਂ ਹੋ ਜਾਣ।
ਏਦਾਂ ਨਹੀਂ ਕਹਿੰਦਾ, ਹਾਂ ਤੇਰੀ ਯਾਦ ਆਉਂਦੀ ਏ ਮੈਨੂੰ ਬੜਾ ਰਵਾਉਂਦੀ ਏ, ਕਿਉਂ ਅੱਧ ਵਿਚਾਲੇ ਛੱਡ ਗਈ ਹਰ ਪਲ ਸਤਾਉਂਦੀ ਏ, ਕਿਉਂ ਝੂਠੇ ਵਾਅਦੇ ਕੀਤੇ ਖਾਬ ਡੋਬ ਗਈ ਏ ਤੂੰ, ਹਾਂ ਦਿਲ ਤੋੜ ਗਈ ਏ ਤੂੰ, ਮੁਖ ਮੋੜ ਗਈ ਏ ਤੂੰ, ਹਾਂ ਦਿਲ ਤੋੜ ਗਈ ਏ ਤੂੰ, ਮੁਖ ਮੋੜ ਗਈ ਏ ਤੂੰ। ਆਓ
ਬਹੁਤ ਵਧੀਆ Song ਹੈ, ਬਹੁਤ ਸੋਹਣਾ ਲਿਖਿਆ। ਸੋ ਜੇ ਗੱਲ ਕਰੀਏ ਕਿ ਇਹ ਗਾਣੇ ਦੇ ਵਿੱਚ ਜੇ ਕਰੀਏ ਪੁਰਾਣਾ ਟੱਚ ਹੈ, ਜਿਵੇਂ ਸਾਬਰ ਕੋਟੀ ਸਾਹਿਬ, ਸਲੀਮ ਸਾਹਿਬ ਗਾਉਂਦੇ ਹੁੰਦੇ, ਇਦਾਂ ਦਾ ਟੱਚ ਹੈ ਨਾ।
ਫਿਲਹਾਲ ਹਾਂਜੀ ਹਾਂਜੀ ਬਿਲਕੁਲ ਭਾਜੀ। ਹਾਂਜੀ
ਮਤਲਬ ਅੱਜ ਦੇ ਗਾ- ਅੱਜ ਦੇ ਡੇਟ 'ਚ ਗਾਣੇ ਅਲੋਪ ਹੋ ਗਏ ਮੈਨੂੰ ਲੱਗਦਾ।
ਹਾਂਜੀ ਹਾਂਜੀ
ਜਿਹੜਾ ਸੈਡ Song ਵੀ ਉਹ ਵੀ ਮਿਊਜ਼ਿਕ ਦੇ ਵਿੱਚ ਹੀ ਆ ਗਿਆ ਸਾਰਾ ਨਾ।
ਬਿਲਕੁਲ ਭਾਜੀ।
ਸੋ ਅੱਜ ਦੀ ਜਿਹੜੀ ਡੇਟ 'ਚ ਆ ਉਹ ਸ਼ਾਇਰੀ ਖਤਮ ਹੁੰਦੀ ਜਾ ਰਹੀ ਹੈ।
ਅੱਜ ਕੱਲ੍ਹ ਤਾਂ ਸੈਡ Song ਹੀ ਮਤਲਬ ਚੱਕਵੇਂ ਟੈਪ ਬਣਾਈ ਜਾਂਦੇ ਆ, ਮਤਲਬ ਵਧੀਆ ਚੱਲੀ ਵਧੀਆ ਕਰਕੇ ਜਿੱਦਾਂ ਵੀ ਚੱਲ ਰਿਹਾ ਵਧੀਆ ਹੀ ਚੱਲ ਰਿਹਾ ਭਾਈ, ਦੌਰ ਦੇ ਨਾਲ ਬਦਲਣਾ ਵੀ ਚਾਹੀਦਾ ਹਨਾ ਜੀ।
ਹਾਂ, ਚੱਕੋ। ਅੱਛਾ ਭਾਜੀ, ਵਿੱਕੀ ਸਾਹਿਬ, ਮੈਂ ਦੇਖ ਰਿਹਾ ਸੀ ਕਦੋਂ ਦਾ ਮੈਂ ਤੁਹਾਨੂੰ ਦੇਖ ਰਿਹਾ ਕਿ ਤੁਹਾਡਾ ਜਿਹੜਾ ਹੁਲੀਆ ਆ, ਸੋ ਜਿਹੜਾ ਤੁਹਾਡਾ ਮਤਲਬ ਸਟਾਈਲ ਆ ਹਨਾ, ਬੜਾ ਡਿਫਰੈਂਟ ਜਿਹਾ ਨਾ, ਮਤਲਬ ਖੁੱਲੇ ਖੁੱਲੇ ਕੱਪੜੇ, ਮਤਲਬ ਕੋਈ ਮੈਚਿੰਗ ਸ਼ੈਚਿੰਗ ਨਹੀਂ, ਕੋਈ ਕਿੱਦਾਂ ਨਹੀਂ ਹਨਾ।
ਹਾਂਜੀ ਉਹੀ ਹਾਂਜੀ। ਕੋਈ ਨਹੀਂ, ਮੈਂ ਮੈਂ ਮੈਚਿੰਗ ਵਾਲਾ ਕਦੇ ਸੋਚਿਆ ਨਹੀਂ ਭਾਈ ਜ਼ਿੰਦਗੀ 'ਚ।
ਇਹ ਤੁਸੀਂ ਗੱਲ ਮੈਨੂੰ ਲੱਗਦਾ ਕੰਨ 'ਚ ਤੁਸੀਂ ਆ ਪਾਈ ਵੀ ਹੋਇਆ ਕੁਛ ਹਨਾ।
ਪਾਕ ਪਾਈ ਆਈ, ਜੇ ਕਿਤੇ ਚੋਰ ਟੱਕਰਿਆ ਕੱਢ ਕੇ ਮਾਰਦੇ ਸੂਈ।
ਸੋ ਇਹ ਕਿੱਦਾਂ ਦਾ ਮਤਲਬ ਹੈ? ਲੋਕ ਕਹਿੰਦੇ ਨੀ ਯਾਰ ਇਹ ਕੀ ਬਣਿਆ ਹੋਇਆ, ਕੀ ਜਲੂਸ ਕੱਢਿਆ?
ਨਹੀਂ, ਲੋਕ ਨਹੀਂ ਕਹਿੰਦੇ, ਬਿਲਕੁਲ ਜਲੂਸ ਕਹਿੰਦੇ ਆ ਜੀ, ਪਰ ਮੈਨੂੰ ਅੱਜ ਤੱਕ ਨਹੀਂ ਕਿਸੇ ਨੇ ਕਿਹਾ।
ਸਾਡੇ ਪੰਜਾਬ ਦੇ ਨੂੰ ਜਲੂਸ ਕਹਿੰਦੇ ਆ।
ਮੂੰਹ ਤੇ ਮੂੰਹ ਤੇ ਕਹਿ ਵੀ ਦਊਗਾ, ਮੈਂ ਕਹਿਣਾ ਭਰਾ ਮੈਂ ਕੱਢਿਆ ਤੂੰ ਵੀ ਕੱਢ ਲੈ, ਤੈਨੂੰ ਕੀ ਦਿੱਕਤ ਆ ਹਨਾ, ਮੇਰੇ ਹੱਥ ਲੱਗਿਆ ਤੇਰੇ ਵੀ ਹੱਥ ਲੱਗਿਆ, ਤੂੰ ਆਪਣਾ ਜਲੂਸ ਕੱਢ ਸਕਦਾ ਹੈ।
ਸੋ ਜੈਜ਼ੀ ਬੀ ਭਾਜੀ ਦੀ ਨਾ ਮੈਂ ਇੱਕ ਇੰਟਰਵਿਊ ਦੇਖ ਰਿਹਾ ਸੀ, ਤੁਹਾਨੂੰ ਦੱਸਣਾ ਚਾਹੂੰਗਾ ਕਿ ਉਹਨਾਂ ਨੂੰ ਨਾ ਕਿਸੇ ਨੇ ਪੁੱਛਿਆ ਯਾਰ ਕਿ ਆਹ ਕੀ ਜਲੂਸ ਕੱਢਿਆ, ਜਦੋਂ ਨਵਾਂ ਨਵਾਂ ਦੌਰ ਸੀਗਾ ਉਹਨਾਂ ਦਾ, ਜਦੋਂ ਨਵੇਂ ਨਵੇਂ ਆਏ ਨਾ, ਕਹਿੰਦੇ ਸਾਰਾ ਕੀ ਇਹ ਜਲੂਸ ਕੱਢਿਆ ਤੁਸੀਂ ਭਾਜੀ, ਆਹ ਕੀ ਖੁੱਲੇ ਖੁੱਲੇ ਕੱਪੜੇ ਆ, ਬਾਹਰ ਗੰਦੇ ਜਿਹੇ ਰੱਖੇ ਹੋਏ, ਕਿੱਦਾਂ ਰੱਖੇ ਨਾ ਖੜੇ ਜਿਹੇ ਕਰਕੇ, ਕਿ ਇਹਨੂੰ ਕਰੰਟ ਲੱਗਾ, ਜਿਵੇਂ ਮਤਲਬ ਟਿੱਪਣੀਆਂ ਕਰਦੇ ਸੀ ਨਾ।
ਹਾਂਜੀ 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 ਆ ਆਉਂਦੇ ਆ ਮਤਲਬ ਕਲੋਲਬਾਜੀ ਕਰਨੀ ਜਿੱਦਾਂ ਕਿ।
ਤੇ ਵਿੱਕੀ ਉਹ ਜੈਜੀ ਬੀ ਭਾਈ ਦਾ ਬੜਾ ਸੋਹਣਾ ਜਵਾਬ ਸੀ। ਜੈਜੀ ਬੀ ਭਾਜੀ ਕਹਿੰਦੇ ਯਾਰ ਜੇ ਇਹਨੂੰ ਜਲੂਸ ਕਹਿੰਦੇ ਤੇ ਅੱਜ ਮਹਾਰਾਜ ਦੀ ਕਿਰਪਾ ਨਾਲ ਜਲੂਸ ਨੂੰ ਚੱਲਦੇ ਕਾਫੀ ਟਾਈਮ ਹੋ ਗਿਆ, ਇੱਦਾਂ ਜਲੂਸ ਨਿਕਲਿਆ ਰਹਿੰਦਾ ਸਭ ਦਾ।
ਸਹੀ ਗੱਲ ਹੈ ਭਾਜੀ, ਬੇਇੱਜ਼ਤੀ ਕਰਾ ਕੇ ਬੰਦਾ ਅੱਗੇ ਵੱਧਦਾ ਹੈ ਭਾਜੀ।
ਸੋ ਸੋ ਤੁਹਾਨੂੰ ਇਹ ਕੀ ਲੱਗਦਾ, ਇਹ ਜਲੂਸ ਆ ਜਾਂ ਸਟਾਈਲ ਆ?
ਬੇਇੱਜ਼ਤੀ ਬੇਇੱਜ਼ਤੀ ਸੋਨੂੰ ਸਿੱਤੋ ਵਾਲਾ ਚੱਲ ਗਿਆ। ਇਹ ਭਾਜੀ ਸਟਾਈਲ ਵੀ ਆ, ਜਲੂਸ ਨਹੀਂ ਹੈਗਾ, ਸਟਾਈਲ ਆ ਇਹ ਭਾਜੀ। ਆਹ ਸ਼ੌਂਕ ਹੁੰਦਾ ਆਪੋ ਆਪਣਾ। ਮੈਨੂੰ ਭਾਈ ਸ਼ੁਰੂ ਤੋਂ ਸ਼ੌਂਕ ਹੈ ਯਾਰ ਭਾਜੀ ਸੱਚ ਐਦਾਂ ਦੇ ਕੱਪੜੇ ਮੈਂ ਮਤਲਬ ਕੋਈ ਅੱਜ ਤੱਕ ਕਦੇ ਸੋਚਿਆ ਨਹੀਂ ਮੈਚਿੰਗ ਕਰਾਂ ਜਾਂ।
ਇਦਾਂ ਦੇ ਕੱਪੜੇ ਪਾਉਂਦੇ ਸ਼ੁਰੂ ਤੋਂ? ਇਹ ਜਿਹੜੇ ਤੁਹਾਡੇ ਕੱਪੜੇ ਮੈਨੂੰ ਰੈਪਰਾਂ ਟਾਈਪ ਲੱਗਦੇ ਆ ਨਾ, ਰੈਪਰ ਰੈਪਰ ਜਿਵੇਂ ਯੈ ਯੈ।
ਹਾਂਜੀ ਹਾਂਜੀ। ਤੇ ਵਾਲ ਵਾਲ ਪੁੱਠੇ ਸਿੱਧੇ ਕਰਾਉਣ ਦਾ ਸ਼ੌਂਕ ਆ ਭਾਜੀ, ਘੜੀਆਂ ਪਾਉਣ ਦਾ, ਕੜੇ ਕੁੜੇ, ਚੈਨਾ ਸ਼ੈਨਾ, ਬਾਲੀਆਂ ਬੋਲੀਆਂ, ਇੱਦਾਂ ਦੀਆਂ ਚੀਜ਼ਾਂ ਮਤਲਬ ਕਰ ਸ਼ੁਰੂ ਤੋਂ ਹੀ ਸ਼ੁਰੂ ਤੋਂ ਹੀ ਮੇਰੇ ਆਪਣੇ ਸਿੰਗਰ ਅੱਜ ਕੱਲ੍ਹ ਵੈਸੇ ਵੀ ਕਰਦੇ ਹੀ ਆ ਮਾਡਲ ਵੱਡੇ ਵੱਡੇ, ਅੱਜ ਕੱਲ੍ਹ ਹਰੇਕ ਸਿੰਗਰ ਕਰਦੇ ਆ, ਆਪਾਂ ਵੀ ਕਰੀਦਾ ਜੀ।
ਸ਼ੁਰੂ ਤੋਂ ਵਿੱਕੀ ਨੂੰ ਇਦਾਂ ਦਾ ਸ਼ੌਂਕ ਰਿਹਾ। ਫੈਮਿਲੀ ਚ ਕੌਣ ਕੌਣ?
ਫੈਮਿਲੀ 'ਚ ਭਾਈ ਦੱਸਦੇ ਹੋਏ ਬੜਾ ਦੁੱਖ ਹੋ ਰਿਹਾ, ਮੈਂ ਇਕੱਲਾ ਹੀ ਆ ਜੀ, ਇੱਕ ਮੇਰਾ ਬ੍ਰਦਰ ਆ ਜੀ। ਤੇ ਜਿਵੇਂ ਕਿ ਪਹਿਲਾਂ ਵੀ ਇੰਟਰਵਿਊ 'ਚ ਦੱਸਿਆ, ਮੰਮੀ ਡੈਡੀ ਹੈ ਨਹੀਂ ਮੇਰੇ ਜੀ।
ਮੰਮੀ ਡੈਡੀ ਮਤਲਬ ਐਕਸਪਾਇਰ ਹੋ ਗਏ?
ਹਾਂਜੀ, ਉਹ ਛੋਟੇ ਹੀ ਹੁੰਦੇ ਜਦੋਂ ਪੰਜ ਸਾਲ ਦੇ ਮੰਮੀ ਦੀ ਡੈਥ ਹੋ ਗਈ ਸੀ ਤੇ ਚੌਦਾਂ 'ਚ ਡੈਡੀ ਦੀ ਡੈਥ ਹੋ ਗਈ ਸੀ।
ਉਹ ਤੇ ਭੈਣ ਭਰਾ?
ਬ੍ਰਦਰ ਹੈਗਾ ਜੀ ਇੱਕ, ਭੈਣ ਸਿਸਟਰ ਨਹੀਂ ਹੈਗੀ ਜੀ।
ਸਿਸਟਰ ਹੈ ਨਹੀਂ ਜੀ?
ਹਾਂਜੀ ਹਾਂ, ਸ਼ੁਰੂ ਤੋਂ ਹੀ ਨਹੀਂ ਸੀ ਮਤਲਬ ਜੀ। ਤਿੰਨ ਬ੍ਰਦਰ ਸੀ, ਇੱਕ ਬ੍ਰਦਰ ਦੀ ਵੀ ਡੈਥ ਹੋ ਗਈ ਸੀ ਭਾਈ ਮੇਰੇ।
ਉਹ ਵਿੱਕੀ ਸਾਹਿਬ, ਇੱਕ ਮੇਰਾ ਇੱਕ ਸਵਾਲ ਆ, ਕਹਿੰਦੇ ਕਿ ਜਿਹੜੇ ਸਿੰਗਰ ਹੁੰਦੇ ਜੇ ਕਈ ਜਾਂ ਕਈ ਮਤਲਬ ਸਟਰਗਲਰ ਹੁੰਦੇ ਆ, ਸੋ ਇਹਨਾਂ ਨੂੰ ਬੜੀ ਸੰਗਤੀ ਦੇਖਣੀ ਪੈਂਦੀ ਆ, ਬੜਾ ਕੁਝ ਦੇਖਣਾ ਪੈਂਦਾ।
ਹਾਂਜੀ, ਬਹੁਤ ਬਹੁਤ ਦੇਖਣਾ ਪੈਂਦਾ ਭਾਜੀ।
ਵਿੱਕੀ ਨੇ ਵੀ ਉਹ ਸੰਗਤੀ ਹੰਢਾਈ, ਨਸ਼ਾ ਹੰਢਾਇਆ, ਨਸ਼ਾ ਕੀਤਾ?
ਨਹੀਂ ਨਹੀਂ ਭਾਜੀ, ਨਸ਼ਾ ਸੱਚੀ 'ਚ ਕਦੇ ਵੀ ਨਹੀਂ ਕੀਤਾ। ਤੇ ਜਦੋਂ ਮੇਰਾ ਡੈਡੀ ਐਕਸਪਾਇਰ ਹੋਇਆ ਨਾ, ਜਦੋਂ ਸਿਰ ਤੇ ਛੱਤਰ ਛਾਇਆ ਨਹੀਂ ਰਹੀ, ਉਦੋਂ ਮੈਂ ਬਿਲਕੁਲ ਹੀ ਮੈਨੂੰ ਸੋਚਦੇ ਸੀ ਮੇਰੇ ਬਾਰੇ ਕਈ ਬੰਦੇ ਵੀ ਯਾਰ ਇਹ ਨਸ਼ੇ ਕਰਨ ਲੱਗ ਜਾਣਾ, ਇਹਨੇ ਕਿਹੜਾ ਕੁਛ ਕਰਨਾ ਆ। ਤੇ ਆਪਣੇ ਬੱਚਿਆਂ ਨੂੰ ਵੀ ਮੇਰੇ ਯਾਰ ਦੋਸਤ ਜਿਹੜੇ ਘੁੰਮਦੇ ਸੀ, ਉਹਨਾਂ ਦੇ ਮਾਂ-ਬਾਪ ਵੀ ਕਹਿੰਦੇ ਇਹਦੇ ਨਾਲ ਨਾ ਨਾ ਘੁੰਮੋ। ਪਹਿਲਾਂ ਵੀ ਮੈਂ ਇੰਟਰਵਿਊ 'ਚ ਦੱਸਿਆ, ਉਹ ਵੀ ਕਹਿੰਦੇ ਸੀ ਵੀ ਇਹਦੇ ਨਾਲ ਨਾ ਘੁੰਮੋ, ਤੁਹਾਨੂੰ ਗਲਤ ਸੰਗਤੀ 'ਚ ਪਾ ਦੂਗਾ। ਮੈਂ ਤਾਂ ਉਹਨਾਂ ਨੂੰ ਚੰਗੀ ਸੰਗਤੀ 'ਚ ਪਾਉਂਦਾ ਸੀ, ਮੈਂ ਉਹਨੂੰ ਸਮਝਾਉਂਦਾ ਰਿਹਾ ਵੀ ਯਾਰ ਘਰ ਖਰਾਬ ਹੋ ਜਾਂਦਾ ਨਸ਼ੇ ਦੇ ਵਿੱਚ, ਸਾਰਾ ਕੁਝ ਵਿਕ ਜਾਂਦਾ ਬੰਦੇ ਦਾ, ਜ਼ਿੰਦਗੀ ਇੱਕ ਵਾਰ ਮਿਲਦੀ ਆ, ਪਤਾ ਨਹੀਂ ਕਿੰਨੇ ਕਰੋੜਾਂ ਜੂਨਾਂ ਹੰਢਾ ਕੇ ਬੰਦੇ ਨੂੰ ਮਿਲਦੀ ਹੈ, ਜਿਵੇਂ ਕਿ ਲਿਖਿਆ ਹੀ ਆ ਨਾ ਸੱਚਾਈ।
ਅੱਜ ਕੱਲ ਜੇ ਗੱਲ ਕਰੀਏ ਤੇ ਨਸ਼ੇ ਦੇ ਨਾਲ ਨਾਲ ਇੱਕ ਹੋਰ ਇੱਕ ਇੱਕ ਜਿਹੜੀ ਨਸ਼ਾ ਚੱਲ ਰਿਹਾ ਚੈਨੀ ਖੈਨੀ, ਲੋਕ ਉਹਨੂੰ ਨਸ਼ਾ ਮੰਨਦੇ ਨਹੀਂ,
ਉਹ ਤਾਂ ਖਤਰਨਾਕ ਨਸ਼ੇ ਹੈ ਮੇਰੇ ਹਿਸਾਬ ਨਾਲ ਜੀ।
ਉਹਨੂੰ ਤੇ ਲੋਕ ਨਸ਼ੇ 'ਚ ਗਿਣਦੇ ਨਹੀਂ, ਨਸ਼ੇ ਦੀ ਕੈਟਾਗਰੀ 'ਚ ਨਹੀਂ ਹੁੰਦਾ। ਉਹ ਕਹਿੰਦੇ ਯਾਰ ਇਹ ਤੇ ਮਤਲਬ ਮੂੰਹ ਠੰਡਾ ਕਰਨ ਵਾਲੀ ਦਵਾਈ ਹੈ।
ਨਹੀਂ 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 ਭਾਜੀ, ਕਦੇ ਵੀ ਨਹੀਂ, ਕਦੇ ਵੀ ਨਹੀਂ ਭਾਈ, ਜ਼ਿੰਦਗੀ 'ਚ ਕੋਈ ਮੈਂ ਨਸ਼ੇ ਦਾ ਸੋਚਿਆ ਹੀ ਨਹੀਂ।
ਤੁਸੀਂ ਤੁਸੀਂ ਵੀ ਕਰਦੇ ਲਾਈ ਕਦੀ ਚੈਨੀ ਖੈਨੀ?
ਮੈਨੂੰ ਇੰਨਾ ਪਤਾ ਵੀ ਜੇ ਕੁਛ ਵੀ ਨਹੀਂ ਭਾਜੀ, ਕੁਛ ਵੀ ਨਹੀਂ।
ਸ਼ਰਾਬ ਪੀਂਦੇ? ਸ਼ਰਾਬ ਡਰਿੰਕ ਕਦੇ ਨਹੀਂ ਕੀਤੀ?
ਮੈਨੂੰ ਮੈਂ ਪਾਰਟੀਆਂ 'ਚ ਗਿਆ, ਵਿਆਹ ਸ਼ਾਦੀਆਂ 'ਚ ਗਿਆ, ਮੈਨੂੰ ਬਥੇਰੇ ਕਹਿੰਦੇ ਮੁੰਡੇ ਪੀ ਲਾ ਯਾਰ, ਲੈ ਕੁਛ ਨਹੀਂ ਹੁੰਦਾ, ਅੱਜ ਦਾ ਦਿਨ ਹੀ ਆ। ਮੈਂ ਤੁਹਾਡਾ ਅੱਜ ਦਾ ਦਿਨ ਹੋਵੇ ਨਾ, ਮੇਰੀ ਉਮਰ ਖਰਾਬ ਹੋ ਜਾਣੀ ਸਾਰੀ। ਮੈਂ ਇੱਕ ਵਾਰੀ ਕੀੜਾ ਪੈਦਾ ਹੋ ਜਾਵੇ ਨਾ ਬੰਦੇ ਦੇ, ਬੰਦਾ ਸਰੀਰ ਆ, ਜਿੱਦਣ ਮਰਜ਼ੀ ਤੋੜ ਲਓ ਲੱਗ ਜਾਣਾ।
ਜਿਹੜਾ ਜਿਹੜਾ ਭਰਾ ਤੁਹਾਡਾ ਉਹ ਤੁਹਾਡੇ ਨਾਲ ਰਹਿੰਦਾ ਇਸ ਟਾਈਮ?
ਨਹੀਂ, ਉਹ ਮੈਂ ਮੈਂ ਤਾਂ ਅੰਮ੍ਰਿਤਸਰ 'ਚ ਹੀ ਹਾਂ ਜੀ ਫਿਲਹਾਲ ਦੀ ਘੜੀ, ਤੇ ਮੇਰਾ ਬ੍ਰਦਰ ਜਿਹੜਾ ਮੇਰੇ ਨਾਨਕੇ ਰਹਿੰਦਾ, ਮਤਲਬ ਛੋਟਾ ਜਿਹਾ ਹੁੰਦਾ ਸੀ ਉੱਥੇ ਨਾਨਕੇ ਹੀ ਜੰਮਣ ਪਾਲਣ ਹੋਇਆ ਉਹਦਾ ਜੀ।
ਵੱਖਰਾ ਰਹਿੰਦਾ? ਵਿੱਕੀ ਸਾਹਿਬ ਇੱਥੇ ਇਕੱਲੇ ਰਹਿੰਦੇ?
ਹਾਂਜੀ, ਮੈਂ ਇੱਥੇ ਇਕੱਲਾ ਭਾਜੀ।
ਗੁਜ਼ਾਰਾ ਹੋ ਜਾਂਦਾ ਵਧੀਆ?
ਇਕੱਲਾ ਰਹਿੰਦਾ ਆ ਤਾਂ ਸਾਰਿਆਂ ਨੂੰ ਸੱਚ ਦੱਸਾਂ ਜੀ, ਮੈਂ ਸਿੱਧੀ ਗੱਲ ਆ, ਮੈਂ ਝੂਠ ਨਹੀਂ ਬੋਲਦਾ ਕਿਸੇ ਦਾ। ਮੈਂ ਕਦੇ ਜੇ ਕੋਈ ਮੇਰੇ ਤੇ ਅਹਿਸਾਨ ਕਰਦਾ, ਮੈਂ ਕਦੇ ਭੁੱਲਦਾ ਨਹੀਂ। ਇੱਕ ਕੁੜੀ ਦਾ ਹੱਥ ਆ ਮੇਰੇ ਪਿੱਛੇ ਇੱਥੇ ਲਿਆਉਣ ਦੇ ਵਿੱਚ ਵੀ, ਮੈਨੂੰ ਕਲਾਕਾਰੀ ਪਾਉਣ ਦੇ ਵਿੱਚ ਵੀ, ਮਤਲਬ ਮਰਿਆਂ 'ਚ ਜਿਉਂਦਾ ਕੀਤਾ ਜਿਹਨੂੰ ਕਹਿ ਦਈਏ। ਨਹੀਂ ਮੈਂ ਤਾਂ ਇੱਥੇ ਹੁਣ ਆ ਕੇ ਇੱਥੇ ਅੰਮ੍ਰਿਤਸਰ 'ਚ ਤਿੰਨ ਮਹੀਨੇ ਕਿਤੇ ਲਾਏ।